ਹਾਲਾਤ ਕੋਈ ਕੋਈ ਵੀ ਹੋਣ, ਲੇਕਿਨ ਸੱਚ ਤੋਂ ਮੂੰਹ ਨਹੀਂ ਮੋੜਨਾ ਚਾਹੀਦਾ, ਸੱਚ ਬੋਲਣਾ ਚਾਹੀਦਾ, ਹਿੰਮਤ ਰੱਖਣੀ ਚਾਹੀਦੀ ਆ। ਇੱਕ ਭਾਈ ਸਾਹਿਬ ਨੇ ਸੱਚ ਬੋਲਿਆ ਵਾ ਤੇ ਉਹਦੇ ਸਾਥ ਅਸੀਂ ਵੀ ਦੇਵਾਂਗੇ, ਸਪੋਰਟ ਦੇਵਾਂਗੇ ਅਸੀਂ ਵੀ, ਕਿਉਂਕਿ ਸੱਚ ਬਹੁਤ ਕੌੜਾ ਹੁੰਦਾ ਔਰ ਬੜਿਆਂ ਲੋਕਾਂ ਨੂੰ ਬੁਰਾ ਲੱਗਦਾ ਔਰ ਲੱਗੂਗਾ, ਇਹ ਵੀ ਲੱਗੂਗਾ, ਉਹ ਵੀ ਲੱਗੂਗਾ, ਇਹ ਵੀ ਲੱਗੂਗਾ ਔਰ ਬਹੁਤ ਰੌਲਾ ਪਊਗਾ, ਪਰ ਕੋਈ ਟੈਨਸ਼ਨ ਨਹੀਂ ਹੈ ਕਿ ਉਹ ਸੱਚ ਜ਼ਰੂਰੀ ਆ। ਇਹ ਲੜਨ ਲਈ ਫੌਜਾਂ ਬਣਾਈਆਂ ਗਈਆਂ ਸੀ, ਠੀਕ ਹੈ, ਇਹ ਲੜਨ ਲਈ ਫੌਜਾਂ ਬਣਾਈਆਂ ਗਈਆਂ ਸੀ ਤੇ ਇਹਨਾਂ ਨੇ ਜਿਹੜੇ ਪਹਿਲੇ ਕੰਮ ਹੋ ਗਏ, ਉਸ ਤੋਂ ਬਾਅਦ ਜਦੋਂ ਦਾ ਮੇਰੇ ਖਿਆਲ ਦੇਸ਼ ਆਜ਼ਾਦ ਹੋਇਆ, ਜਾਂ ਚਲੋ ਅਸੀਂ ਦੇਸ਼ ਆਜ਼ਾਦ ਹੋਏ ਨੂੰ ਨਹੀਂ ਦੇਖਦੇ, ਅਸੀਂ ਆਪਣੀ ਸੰਭਾਲ ਤੋਂ ਦੇਖਦੇ ਹਾਂ ਕਿ ਇਹ ਹਰ ਪਿੰਡ 'ਚ ਆਉਂਦੇ, ਆ ਕੇ ਡੇਰਾ ਲਾ ਲੈਂਦੇ, ਲੋਕਾਂ ਦੇ ਪੱਠੇ ਵੱਢ ਕੇ ਆਪਦੇ ਘੋੜਿਆਂ ਨੂੰ ਪਾ ਲੈਂਦੇ, ਗੁਰਦੁਆਰਿਆਂ 'ਚੋਂ ਰਸਦਾਂ ਲੈ ਕੇ ਸੁੱਖਾ ਭੰਗ, ਬਦਾਮ, ਖਸਖਾਸ, ਦੇਸੀ ਘਿਓ ਤੇ ਰਗੜੇ ਲਾ ਲਾ ਪੀਂਦੇ ਨਾਲੇ ਤੇ ਨਾਲੇ ਕੜਾਹ ਬਣਾ ਬਣਾ ਖਾਂਦੇ। ਲੋਕ ਕਦੇ ਮਨਾ ਨਹੀਂ ਕਰਦੇ, ਚਾਹੇ ਕਿੰਨਾ ਵੀ ਦੁਖੀ ਹੋ ਜਾਂਦੇ, ਤਕਲੀਫ ਹੁੰਦੀ, ਪਰ ਮਨਾ ਨਹੀਂ ਸੀ ਕਰਦੇ। 1984 ਦਰਬਾਰ ਸਾਹਿਬ ਤੇ ਅਟੈਕ ਹੋਇਆ ਤੇ ਇਹ ਪਤਾ ਨਹੀਂ ਕਿੱਥੇ ਜਾ ਕੇ ਸੌਂ ਗਏ। ਇਹਨਾਂ ਨੇ ਇੱਕ ਵਾਰ ਵੀ ਕਿਤੇ ਆਪਣਾ ਆਪ ਨੂੰ ਸ਼ੋਅ ਨਹੀਂ ਕੀਤਾ ਆ, ਇਹਨਾਂ ਨੇ ਆਪਣੇ ਆਪ ਨੂੰ ਐਕਸਪੋਜ਼ ਨਹੀਂ ਕੀਤਾ ਆ, ਕਿਸੇ ਜਗ੍ਹਾ ਤੇ ਇਹ ਲੜੇ ਨਹੀਂ ਆ, ਲੜੇ ਦੂਸਰੇ ਹੀ ਆ। 1984 ਤੋਂ ਬਾਅਦ ਵੀ ਇਹਨਾਂ ਦਾ ਉਹੀ ਹਾਲ ਆ, ਕਦੇ ਇਹ ਦੇਸ਼ ਕੌਮ ਲਈ ਕਦੇ ਨਹੀਂ ਖੜੇ ਹੋਏ ਲੜੇ। ਕਦੇ ਲੜੇ ਆ ਤੇ ਦੱਸ ਦੋ। ਆਪਦੇ ਲਈ ਲੜੇ ਆ, ਆਪਦੇ ਗੁਰਦੁਆਰਿਆਂ ਤੇ ਅਟੈਕ ਹਮਲਾ ਕਰਨ ਲਈ, ਗੁਰਦੁਆਰਿਆਂ ਤੇ ਕਬਜ਼ਾ ਕਰਨ ਲਈ ਜ਼ਰੂਰ ਲੜੇ ਆ। ਆਪਸ ਵਿੱਚ ਆਮ ਸਿੱਖਾਂ ਨੂੰ ਜ਼ਰੂਰ ਕੁੱਟਿਆ ਮਾਰਿਆ, ਪਰ ਇਹ ਕੌਮ ਦੇ ਲਈ ਦੁਸ਼ਮਣ ਨਾਲ ਕਦੇ ਨਹੀਂ ਲੜੇ। ਔਰ ਅੰਧਾ ਧੁੰਦ ਪੈਸਾ ਇਹਨਾਂ ਕੋਲੇ, ਵੱਡੇ ਵੱਡੇ ਬੱਕਰੇ ਝਟਕਾ ਝਟਕਾ ਕੇ ਖਾਈ ਜਾਓ, ਭੰਗ ਪੀ ਕੇ ਲੇਟੇ ਮਾਰੀ ਜਾਓ, ਬਸ ਇਹੀ ਕੁਛ ਹੈ ਇਹਨਾਂ ਕੋਲੇ। ਤੇ ਹਮੇਸ਼ਾ ਡਰ ਇਹਨਾਂ ਨੂੰ ਕਾਹਦਾ ਰਹਿੰਦਾ ਕਿ ਸਾਡੀ ਪਾਵਰ, ਸਾਡੀ ਕੁਰਸੀ, ਸਾਡੀ ਜਥੇਦਾਰੀ, ਸਾਡਾ ਸਟੇਟਸ ਨਾ ਖੁੱਸ ਜਾਏ, ਸਾਡੇ ਤੋਂ ਗੁਰਦੁਆਰਾ ਨਾ ਖੁੱਸ ਜਾਏ, ਸਾਡੇ ਤੋਂ ਪੈਸਾ ਨਾ ਖੁੱਸ ਜਾਏ। 84 ਤੋਂ ਲੈ ਕੇ ਹੁਣ ਤੱਕ ਕਦੇ ਵੀ ਇਹ ਕਿਸੇ ਵੀ ਕੌਮ ਨਾਲ ਬੋਲਣ ਵਾਲੇ ਦੇ ਨਾਲ ਖੜੇ ਹੋਣ, ਉਹਦੇ ਪਿੱਛੇ ਗਏ ਹੋਣ ਤਾਂ ਦੱਸ ਦਿਓ। ਇਹਨਾਂ ਨੂੰ ਅੰਮ੍ਰਿਤਪਾਲ ਸਿੰਘ ਨੂੰ ਇਹਨਾਂ ਨੇ ਘੇਰਾ ਪਾ ਪਾ ਕੇ ਕਿਸ ਤਰ੍ਹਾਂ ਨਾਲ ਉਹਨੂੰ ਔਰ ਉਹਦੇ ਸਾਥੀਆਂ ਨੂੰ ਖੜਿਆ ਵਾ। ਇਹ ਕਦੇ ਉਹਦੇ ਲਈ ਖੜੇ ਹੋਣ ਉਦੋਂ ਬਾਅਦ ਚ ਜਾਂ ਹੁਣ ਉਹਦੇ ਮਾਤਾ ਜੀ ਔਰ ਬਾਕੀ ਬੈਠੇ ਆ ਧਰਨੇ ਤੇ, ਉਹ ਉੱਥੇ ਭੁੱਖ ਹੜਤਾਲੇ ਬੈਠੇ ਆ, ਪਰ ਇਹ ਨਿਹੰਗ ਕਿਤੇ ਖੜੇ ਹੋਣ ਉਹਨਾਂ ਦੇ ਨਾਲ, ਕਿਤੇ ਕਿਸੇ ਦਾ ਬਿਆਨ ਆਇਆ ਹੋਵੇ ਉਹਨਾਂ ਦੇ ਨਾਲ। ਆ ਸੁਣੋ ਸੱਚ।
ਮੈਂ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ, ਅਕਾਲ ਤਖਤ ਸਾਹਿਬ ਨੂੰ ਸਮਰਪਿਤ ਉੱਥੇ ਮੱਥਾ ਟੇਕੂੰਗਾ। ਉਸ ਦਲ ਪੰਥ, ਉਸ ਜਥੇਦਾਰ ਦੇ ਸਾਹਮਣੇ ਸਿਰ ਵੱਢ ਕੇ ਹਾਜ਼ਰ ਕਰ ਦਿਆਂਗੇ ਜਿਹੜਾ ਆਪਦੇ ਇਤਿਹਾਸ ਨੂੰ ਦੁਹਰਾਊਗਾ। ਬੁੱਢੇ ਦਲ ਦੀ ਗੱਲ ਕੀਤੀ, ਉਹਨਾਂ ਨੇ Z+ security ਲਈ ਫਿਰਦੇ ਆ, ਹਾਲਾਂਕਿ ਅਸੀਂ ਉਸ ਨੂੰ ਜਥੇਦਾਰ ਬੁੱਢੇ ਦਲ ਦਾ ਨਹੀਂ ਮੰਨਦੇ, ਕਾਗਜ਼ਾਂ 'ਚੋਂ ਬਣਿਆ ਫਿਰੇ। ਉਹਨਾਂ ਨੇ ਇੰਨੇ ਕ ਬੰਦੇ ਕਤਲ ਕਰਤੇ, ਮੈਨੂੰ ਕਿੱਥੇ ਛੱਡਣਗੇ, ਪਰ ਮੈਂ ਬੋਲੂੰਗਾ। ਗੁਨਾਹਗਾਰ ਉਹ ਆ ਜਿਹਨੂੰ ਸੱਚ ਪਤਾ ਹੋਵੇ, ਬੋਲਦਾ ਹੀ ਨਹੀਂ।
ਸੰਪਰਦਾਵਾਂ ਕਿੰਨੀਆਂ ਤੁਰੀਆਂ ਉਸ ਤੋਂ ਬਾਅਦ? ਦਲ ਬਾਬਾ ਬਿਧੀ ਚੰਦ ਸਾਹਿਬ, ਉਸ ਬਾਬਾ ਬਿਧੀ ਚੰਦ ਦਾ ਦਲ ਪੰਥ ਕਹੂੰਗਾ ਮੈਂ, ਜਿੱਦੇ ਮੈਨੂੰ ਕੋਈ ਸਬੂਤ ਮਿਲਿਆ ਮੈਂ ਅੰਸ਼ ਵੰਸ਼ ਕਹਿ ਦੂੰਗਾ। ਉਸ ਬਾਬਾ ਬਿਧੀ ਚੰਦ ਦਾ ਦਲ ਪੰਥ, ਓਏ ਉਹਨੇ ਤਾਂ ਇਹੀ ਕਿਹਾ ਸੀ ਗੁਰੂ ਨਾਨਕ ਦਾ ਘਰ ਝੂਠਾ। ਓਏ ਉਹਨੇ ਮਹਾਰਾਜ ਦੀ ਹਜ਼ੂਰੀ 'ਚ ਬੰਦਾ ਕੁੱਟਤਾ ਪੈਂਦੇ ਖਾਂ, ਜਿਹੜਾ ਦੋ ਸਾਨ੍ਹਾਂ ਨੂੰ ਭੇੜਦਿਆਂ ਨੂੰ ਐ ਕਰ ਦਿੰਦਾ ਹੁੰਦਾ ਸੀ, ਇੰਨਾ ਬਲਵਾਨ ਸੀਗਾ। ਤੇ ਇੱਥੇ ਉਹਨਾਂ ਦੀ ਮੌਜੂਦ ਸੰਪਰਦਾਵਾਂ ਦੇ ਵਿੱਚ ਲੱਖਾਂ ਹੀ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਸਰੂਪ ਨਾਲੀਆਂ 'ਚ ਸਿੱਟ ਤੇ, ਹਜੇ ਤੱਕ ਉੱਠੇ ਹੀ ਨਹੀਂ। ਅਸੀਂ ਕਿਵੇਂ ਕਹਿ ਦਾਂਗੇ ਯਾਰ ਵੀ ਉਹਨਾਂ ਦੇ ਖੂਨ ਤੁਰੇ ਫਿਰਦੇ ਆ। ਤਰਨਾ ਦਲ ਆਉਂਦਾ ਉਸ ਤੋਂ ਬਾਅਦ, ਜਿਹਦੇ ਮੌਜੂਦਾ ਮੁਖੀ ਬਾਬਾ ਜੋਗਾ ਸਿੰਘ ਜੀ, ਬਾਬਾ ਬਕਾਲਗੇ। ਤਰਨਾ ਦਲ ਦਾ ਫਰਜ਼ ਕੀ ਸੀਗਾ? ਕਿੱਥੋਂ ਆਈ ਸੰਪਰਦਾ? ਨੌਜਵਾਨਾਂ ਨੂੰ ਭਰਤੀ ਕਰਨਾ, ਉਹਨਾਂ ਨੂੰ ਜੰਗ ਲਈ ਤਿਆਰ ਕਰਨਾ ਉਹਨਾਂ ਦਾ ਫਰਜ਼ ਸੀਗਾ। ਜਿੱਥੇ ਲੋੜ ਸੀ ਉਹ ਗਾਂਹ ਮੋਰਚਿਆਂ ਨੂੰ ਸਪਲਾਈ ਕਰਦੇ ਸੀ। ਇੰਨੇ ਸਿੰਘ ਤਿਆਰ ਹੋ ਗਏ, ਅੱਗੇ ਚੱਲੋ। ਕਿੱਥੇ ਆ ਹਰੀਆਂ ਵੇਲਾਂ? ਬਾਬਾ ਨਿਹਾਲ ਸਿੰਘ ਆ ਮੁਖੀ ਉੱਥੋਂ ਦੇ। ਛੋਟੇ ਬੱਚੇ ਪੈਦਾ ਕਰਨੇ ਉਹਨਾਂ ਨੇ, ਛੋਟੀਆਂ ਵੇਲਾਂ ਹਰੀਆਂ ਕਰਨੀਆਂ। ਕਿੱਥੇ ਆ? ਪਤਾ ਹੀ ਨਹੀਂ। ਕੈਨੇਡਾ, ਅਮਰੀਕਾ ਕਿੱਥੇ ਲੈ ਗਏ ਜ਼ਮੀਨਾਂ ਜਾਇਦਾਦਾਂ ਤੁਹਾਡੀਆਂ ਉਹ।
ਇਹ ਮੈਂ ਪੂਰੀ ਵੀਡੀਓ ਨਹੀਂ ਦਿਖਾ ਸਕਦਾ, ਜੇ ਪੂਰੀ ਵੀਡੀਓ ਕਰਨੀ ਚਾਹੀਦੀ ਹੋਵੇ ਤਾਂ ਉਹ ਦੱਸ ਸਕਦਾ ਕਮੈਂਟ 'ਚ। ਪਰ ਗੱਲ ਸਿੱਧੀ ਆ ਕਿ ਕੌਮ ਦੇ ਲਈ ਇਹ ਨਹੀਂ ਆ, ਇਹ ਕੌਮ ਦੇ ਲਈ ਨਹੀਂ ਆ, ਇਹ ਸਿਰਫ ਆਪਣੇ ਆਪ ਲਈ ਆ। ਤੇ ਜੇ ਆਪਣੇ ਆਪ ਲਈ ਆ ਤਾਂ ਫਿਰ ਕੌਮ ਇਹਨਾਂ ਲਈ ਕਿਉਂ ਸੋਚੇ? ਹੁਣੇ ਹੁਣੇ ਇਹਨਾਂ ਨੇ ਮਰਿਆਦਾ ਭੰਗ ਕੀਤੀ। ਕਦੀ ਇਹ ਸਰਕਾਰ ਦੇ ਨਾਲ ਰਲ ਕੇ ਨਿਹੰਗ ਪੰਗਾ ਕਰਦੇ, ਪਹਿਲਾਂ ਪੂਹਲੇ ਨੇ ਪੰਗਾ ਕੀਤਾ, ਹੁਣ ਇੱਕ ਹੋਰ ਉੱਠਿਆ, ਗੁਰਦੁਆਰੇ ਤੇ ਫਾਇਰਿੰਗ ਕਰਵਾਤੀ। ਇਹ ਸਾਰੇ ਮਤਲਬੀ ਲੋਕ ਹੈ। ਕਦੀ ਕਿਸੇ ਗੁਰਦੁਆਰੇ ਤੇ ਸਾਹਮਣੇ ਫਾਇਰਿੰਗ ਹੋਣ ਡਈ ਹੁੰਦੀ ਤੇ ਕਦੀ ਕਿਸੇ ਤੇ। ਕੌਮ ਲਈ ਕੁਛ ਕੀਤਾ ਤੇ ਦੱਸ ਦੇਣ।